ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ, ਅੰਤਰ ਕੀ ਗਤ ਤੁਮ ਹੀ ਜਾਣੋ, ਤੁਝ ਹੀ ਪਾਹੇ ਨਵੇਰੋ। ਅੰਤਰ ਕੀ ਗਤ ਦਾ ਮਤਲਬ ਹੈ ਆਤਮਿਕ ਅਵਸਥਾ। ਤੁਝ ਹੀ ਪਾਹੇ ਨਵੇਰੋ, ਨਵੇਰੋ ਕਹਿੰਦੇ ਨੇ ਫੈਸਲਾ ਕਰਨਾ ਜਾਂ ਨਿਬੇੜਾ ਕਰਨਾ। ਅੱਜ ਦੇ ਪਾਵਨ ਵਚਨਾਂ ਦੁਆਰਾ ਗੁਰੂ ਸਾਹਿਬ ਅਕਾਲ ਪੁਰਖ ਪ੍ਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਰੂਪ ਬਚਨ ਕਿ ਹੇ ਮੇਰੇ ਆਪਣੇ ਮਾਲਕ, ਮੇਰੇ ਪ੍ਰਮਾਤਮਾ, ਮੇਰੇ ਦਿਲ ਦੀ ਹਾਲਤ ਨੂੰ ਤੂੰ ਹੀ ਜਾਣਦਾ, ਤੇਰੀ ਸ਼ਰਨ ਪਿਆਂ ਹੀ ਮੇਰੀ ਜਿਹੜੀ ਅੰਦਰਲੀ ਮੰਦੀ ਹਾਲਤ ਦਾ ਇਹ ਖਾਤਮਾ ਹੋ ਸਕਦਾ। ਤੇਰੀ ਕਿਰਪਾ ਹੋ ਜਾਏ ਤੇ ਮੇਰਾ ਅੰਦਰਲਾ ਸਾਫ਼ ਹੋ ਜਾਏ, ਮੇਰੀ ਮੰਦੀ ਹਾਲਤ ਦਾ ਖਾਤਮਾ ਹੋ ਜਾਏ, ਮੇਰੇ ਅੰਦਰ ਚੰਗੇ ਗੁਣ ਆ ਜਾਣ। ਵਾਹਿਗੁਰੂ ਜੀ ਕਿਰਪਾ ਕਰੋ, ਬਖਸ਼ ਲਿਓ ਸਾਹਿਬ ਪ੍ਰਭ ਆਪਣੇ, ਲੱਖ ਖਤੇ ਖਰ ਫੇਰੋ। ਲੱਖ ਖਤੇ ਲੱਖਾਂ ਪਾਪ। ਹੇ ਦਾਤਾ, ਮੈਂ ਲੱਖਾਂ ਪਾਪ ਕਰਦਾ ਫਿਰਦਾ ਹਾਂ, ਹੇ ਮੇਰੇ ਮਾਲਕ ਮੈਨੂੰ ਬਖਸ਼ ਲਿਓ ਜੀ। ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ। ਠਾਕੁਰ ਕਹਿੰਦੇ ਨੇ ਪਾਲਣਹਾਰਾ, ਨੇਰੋ ਦਾ ਮਤਲਬ ਹੈ ਨੇੜੇ, ਅੰਗ ਸੰਗ। ਹੇ ਦਾਤਾ, ਤੂੰ ਮੇਰਾ ਪਾਲਣਹਾਰਾ ਹੈ, ਤੂੰ ਮੇਰਾ ਮਾਲਕ ਹੈ, ਤੂੰ ਸਦਾ ਮੇਰੇ ਅੰਗ ਸੰਗ ਵਸਦਾ ਹੈ। ਹਰ ਚਰਨ ਸ਼ਰਨ ਮੋਹਿ ਚੇਰੋ। ਹੇ ਹਰੀ, ਹੇ ਦਾਤਾ, ਮੈਨੂੰ ਆਪਣੇ ਚਰਨਾਂ ਦੀ ਸ਼ਰਨ ਵਿੱਚ ਰੱਖ।
ਮੈਨੂੰ ਆਪਣਾ ਦਾਸ ਬਣਾਈ ਰੱਖੋ ਜੀ। ਰਹਾਉ। ਬੇਸ਼ੁਮਾਰ ਬੇਅੰਤ ਸੁਆਮੀ, ਉੱਚੋ ਗੁਣੀ ਗਹਿਰੋ। ਗੁਣੀ ਦਾ ਮਤਲਬ ਹੈ ਗੁਣਾਂ ਦਾ ਮਾਲਕ, ਗਹਿਰੋ ਕਹਿੰਦੇ ਨੇ ਡੂੰਘਾ। ਹੇ ਬੇਸ਼ੁਮਾਰ, ਹੇ ਬੇਅੰਤ, ਹੇ ਮੇਰੇ ਮਾਲਕ, ਤੂੰ ਉੱਚੀ ਆਤਮਿਕ ਅਵਸਥਾ ਵਾਲਾ ਹੈ, ਤੂੰ ਸਾਰੇ ਗੁਣਾਂ ਦਾ ਮਾਲਕ ਹੈ, ਤੂੰ ਡੂੰਘਾ ਹੈ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਕਾਟ ਸਿਲਕ ਕੀਨੋ ਆਪਣੋ ਦਾਸਰ, ਤਉ ਨਾਨਕ ਕਹਾਂ ਨਿਹੁਰ। ਹੇ ਨਾਨਕ, ਆਖ ਕੇ ਗੁਰੂ ਸਾਹਿਬ ਕਹਿੰਦੇ ਨੇ ਅਕਾਲ ਪੁਰਖ ਪਰਮਾਤਮਾ ਨੂੰ, ਹੇ ਦਾਤਾ, ਜਦੋਂ ਤੂੰ ਕਿਸੇ ਮਨੁੱਖ ਦੀ ਵਿਕਾਰਾਂ ਦੀ ਫਾਹੀ ਕੱਟ ਕੇ ਉਸ ਨੂੰ ਆਪਣਾ ਦਾਸ ਬਣਾ ਲੈਂਦਾ ਹੈ, ਤਦੋਂ ਉਸ ਨੂੰ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ। ਹੇ ਦਾਤਾ, ਮੇਰੇ ਉੱਤੇ ਵੀ ਕਿਰਪਾ ਕਰੋ, ਮੇਰੀ ਵੀ ਵਿਕਾਰਾਂ ਦੀ ਫਾਹੀ ਕੱਟ ਦਿਓ ਜੀ, ਸਾਨੂੰ ਵੀ ਆਪਣਾ ਦਾਸ ਬਣਾ ਲਿਓ ਤਾਂ ਕਿ ਸਾਨੂੰ ਵੀ ਕਿਸੇ ਦੀ ਮੁਥਾਜੀ ਨਾ ਰਹੇ। ਹੇ ਦਾਤਾ, ਆਪਣੀ ਸ਼ਰਨ ਔਰ ਆਪਣੇ ਚਰਨਾਂ ਵਿੱਚ ਰੱਖਣਾ ਜੀ। ਇਹ ਅਰਦਾਸ ਆਪਾਂ ਵੀ ਰਲ ਮਿਲ ਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਕਰਿਆ ਕਰੀਏ, ਤਾਂ ਕਿ ਵਾਹਿਗੁਰੂ ਸਾਡੇ ਆਤਮਿਕ ਅਵਸਥਾ, ਸਾਡੀ ਮੰਦੀ ਹਾਲਤ, ਸਾਡੇ ਦਿਲ ਦੀ ਹਾਲਤ ਨੂੰ ਉਹ ਅਕਾਲ ਪੁਰਖ ਹੀ ਜਾਣਦਾ ਹੈ। ਸਦਾ ਹੀ ਦਾਤਾ ਜੀ ਦੀ ਸ਼ਰਨ ਵਿੱਚ ਰਹੀਏ ਔਰ ਸਦਾ ਹੀ ਮਾਲਕ ਕਿਰਪਾ ਕਰਦੇ ਹਨ, ਬਖਸ਼ੀਸ਼ਾਂ ਕਰਦੇ ਹਨ। ਮਾਲਕ ਦੇ ਦਰ ਕਰਨਾ ਜੁੜ ਕੇ ਆਪਣਾ ਜੀਵਨ ਸਵਾਰੀਏ। ਲੋਕ ਔਰ ਪਰਲੋਕ ਦੇ ਸੁੱਖਾਂ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ। ਆਓ ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਅਰਦਾਸ, ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨ ਹੋਣ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।